ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਔਰਗੈਨਿਕ ਗਾਰਡਨ ਦੀ ਗੱਲ ਛੱਡ ਕੇ ਇੱਕ ਅਲੱਗ ਜਿਹਾ ਟੌਪਿਕ ਲੈ ਕੇ ਆਏ ਹਾਂ ਜੀ। ਅੱਜ ਉਹਦੇ ਬਾਰੇ ਗੱਲ ਕਰਾਂਗੇ। ਇਹ ਟੌਪਿਕ ਲਿਆਉਣ ਦਾ ਜਾਂ ਆਪਣੇ ਚੈਨਲ ਤੇ video ਪਾਉਣ ਦਾ ਇਹੀ ਇੱਕ ਮਕਸਦ ਹੈ ਕਿ ਜੋ ਆਪਣਾ ਪੁਰਾਣਾ ਸੱਭਿਆਚਾਰ ਉਹ ਲੁਪਤ ਹੁੰਦਾ ਜਾ ਰਿਹਾ, ਤੇ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਕਰਕੇ ਕੁਝ ਘਰ ਦੀਆਂ ਗੱਲਾਂ ਜਿਨ੍ਹਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਨਵਾਂ ਸਾਲ ਆਉਣ ਵਾਲਾ ਜੀ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਰਨ ਤੁਹਾਡੇ ਘਰੇ ਸਭ ਦੇ ਖੁਸ਼ੀਆਂ ਖੇੜੇ ਔਰ ਤੰਦਰੁਸਤੀਆਂ ਆਉਣ। ਤੇ ਇਸ ਲਈ ਇਹ ਜਿਹੜੀ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨੇ, ਅਗਰ ਅੱਜ ਆਪਾਂ ਕਰਾਂਗੇ ਤਾਂ ਕੱਲ੍ਹ ਨੂੰ ਆਉਣ ਵਾਲੀ ਪੀੜ੍ਹੀ ਸਿੱਖੂਗੀ ਔਰ ਕੱਲ੍ਹ ਨੂੰ ਬੱਚੇ ਵੀ ਆਪਾਂ ਨੂੰ ਦੇਖ ਕੇ ਗੱਲਾਂ ਸਿੱਖਣਗੇ। ਇਸ ਕਰਕੇ ਜੀ ਅੱਜ ਆਪਾਂ ਘਰ ਦੇ ਵਿੱਚ ਖੋਆ ਬਣਾਉਣਾ ਸੀ, ਉਹਦੇ ਕਰਕੇ ਨਾ ਘਰ ਦੇ ਵਿੱਚ ਪਹਿਲਾਂ ਤਾਂ ਚੁੱਲ੍ਹੇ ਦੀ ਜ਼ਰੂਰਤ ਹੈ। ਚੁੱਲ੍ਹੇ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਉਹਦੀ ਰਿਪੇਅਰ ਕਰਨੀ ਜ਼ਰੂਰੀ ਆ। ਰਿਪੇਅਰ ਕਰਨ ਲਈ ਘਰ ਦੇ ਵਿੱਚ ਜੋ ਚੀਜ਼ਾਂ ਮੇਰੇ ਕੋਲ ਜੋ ਸਹੂਲਤਾਂ ਸੀ ਆਪਾਂ ਉਹਨਾਂ ਨੂੰ ਵਰਤਿਆ, ਤੇ ਉਹਨਾਂ ਨੂੰ ਵਰਤ ਕੇ ਜਿਹੜਾ ਚੁੱਲ੍ਹਾ ਏ ਉਹਦੀ ਕਹਿਣ ਦਾ ਮਤਲਬ ਉਹਦੀ ਰਿਪੇਅਰ ਕਰਾਂਗੇ ਜਾਂ ਉਹ 'ਚ ਸੁਧਾਰ ਲਿਆਵਾਂਗੇ ਕਿ ਉਹਦੇ ਉੱਤੇ ਖੋਆ ਬਣ ਜਾਵੇ। ਤਾਂ ਇਸ ਕਰਕੇ ਬਣੇ ਰਹੋ ਬਲੌਗ 'ਚ ਔਰ ਵੱਧ ਤੋਂ ਵੱਧ ਸਾਥ ਦਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਅਖੀਰ ਦੇ ਵਿੱਚ ਕਰਕੇ ਦੱਸਿਓ ਕਿ ਤੁਹਾਨੂੰ ਇਹ ਮੇਰੀ ਗੱਲ ਕਿੱਦਾਂ ਦੀ ਲੱਗੀ। ਸੱਭਿਆਚਾਰ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ ਜੀ। ਔਰਗੈਨਿਕ ਖੇਤੀ ਦੇ ਨਾਲ ਨਾਲ ਆਪਾਂ ਸਿਹਤਮੰਦ ਰਹਿ ਸਕਦੇ ਹਾਂ ਔਰ ਕੁਝ ਗੱਲਾਂ ਨੇ ਜੋ ਘਰੇਲੂ ਚੁੱਲ੍ਹਾ ਬਾਲਣਾ ਹੋ ਗਿਆ ਜਾਂ ਘਰ ਦੇ ਵਿੱਚ ਚੀਜ਼ਾਂ ਬਣਾਉਣਾ ਹੋ ਗਿਆ, ਇਹ ਵੀ ਆਪਣੇ ਸਰੀਰ ਔਰ ਆਪਣੀ ਸਿਹਤ ਨੂੰ ਲੈ ਕੇ ਬਹੁਤ ਜ਼ਰੂਰੀ ਨੇ। ਇਸ ਕਰਕੇ ਚਲੋ ਜੀ ਅੱਜ ਚੁੱਲ੍ਹੇ ਨੂੰ ਦੇਖਦੇ ਆ ਪਹਿਲਾਂ ਆਪਾਂ। ਇਹ ਤੁਸੀਂ ਦੇਖ ਸਕਦੇ ਹੋ ਚੁੱਲ੍ਹੇ ਦੀ ਹਾਲਤ। ਇਹ ਵੈਸੇ ਅਸੀਂ ਨੇ ਅੱਗ ਸੇਕਣ ਲਈ ਉਹ ਰੱਖਿਆ ਹੋਇਆ, ਇਹਦੇ ਵਿੱਚ ਹੋਰ ਕੋਈ ਅਸੀਂ ਜ਼ਿਆਦਾ ਕੰਮ ਨਹੀਂ ਕਰਦੇ, ਤੇ ਇਹਦੀ ਰਿਪੇਅਰ ਕਾਫੀ ਹੋਣ ਵਾਲੀ ਆ। ਮੇਰੇ ਕੋਲ ਵੈਸੇ ਚੁੱਲ੍ਹੇ ਦਾ ਸਟੈਂਡ ਹੈਗਾ, ਤੇ ਆਹ ਦੇਖੋ ਮਿੱਟੀ ਵੀ ਕਾਫੀ ਟੁੱਟ ਗਈ। ਜੇ ਮਿੱਟੀ ਦਾ ਅਰੇਂਜਮੈਂਟ ਨਾ ਹੋਇਆ ਤਾਂ ਫਿਰ ਮੈਨੂੰ ਇਦਾਂ ਹੀ ਚਲਾਉਣਾ ਪੈਣਾ ਕੰਮ। ਤੇ ਆਹ ਇਹਦੀ ਜਿਹੜੀ ਪੱਤੀ ਹੈ ਤਾਂ ਟੁੱਟ ਚੁੱਕੀ ਆ, ਇਹਦੀ ਜਗ੍ਹਾ ਮੇਰੇ ਕੋਲ ਸਟੈਂਡ ਹੈਗਾ ਜਿਹੜਾ ਚੌਰਸ ਜਿਹਾ ਸਟੈਂਡ ਹੁੰਦਾ। ਇਹ ਚੁੱਲ੍ਹਾ ਸਾਡਾ ਛੱਤ ਤੇ ਹੀ ਰਹਿੰਦਾ। ਪਲਾਂਟ ਦਾ ਮੈਨੂੰ ਬਹੁਤ ਹੌਸਲਾ ਏ, ਕਿਉਂਕਿ ਘਰ ਦੇ ਵਿੱਚ ਦੇਖੋ ਵਿਹਲਾ ਰਹਿਣਾ ਤਾਂ ਮੈਨੂੰ ਪਸੰਦ ਨਹੀਂ ਹੈਗਾ। ਕੁਛ ਨਾ ਕੁਛ ਕਰਦੇ ਰਹੋ, ਕੁਛ ਨਾ ਕੁਛ ਕਰਦਿਆਂ ਦੇ ਵਿੱਚੋਂ ਘਰ ਦੇ ਵਿੱਚ ਜਿਹੜੀਆਂ ਸਬਜ਼ੀਆਂ ਵਗੈਰਾ ਨੇ ਉਹ ਆਪਾਂ ਨੂੰ ਮਿਲਦੀਆਂ ਰਹਿੰਦੀਆਂ ਨੇ ਹਾਰਵੈਸਟ ਕਰਨ ਨੂੰ। ਤਾਂ ਇਸੀ ਤਰ੍ਹਾਂ ਆਪਣਾ ਜਿਹੜਾ ਸਾਰਾ ਦਿਨ ਆ ਉਹ ਲੰਘ ਜਾਂਦਾ। ਵਾਹਿਗੁਰੂ ਆਪਣੇ ਕੋਲ ਡੱਕੇ ਬਹੁਤ ਪਏ ਨੇ ਤੇ ਬਹੁਤ ਖਿਲਾਰਾ ਪਿਆ ਹੋਇਆ ਛੱਤ ਤੇ, ਤੇ ਨਾਲੇ ਤਾਂ ਖਿਲਾਰਾ, ਚਲੋ ਖਿਲਾਰਾ ਤਾਂ ਜਿਉਂਦੇ ਜੀਆਂ 'ਚ ਵਾਹਿਗੁਰੂ ਸਭ ਦੇ ਘਰੇ ਹੀ ਰੱਖੇ, ਤੇ ਨਾਲੇ ਤਾਂ ਡੱਕੇ ਕੰਮ ਆ ਜਾਣਗੇ, ਨਾਲੇ ਸਰਦੀਆਂ ਦੇ ਟਾਈਮ ਦੇ ਵਿੱਚ ਆਪਣੇ ਜਿਹੜੇ ਸਰੀਰਾਂ ਨੂੰ ਖੁਰਾਕ ਚਾਹੀਦੀ ਹੈ ਦੇਸੀ, ਉਹ ਵੀ ਆਪਾਂ ਨੂੰ ਮਿਲ ਜੂਗੀ। ਲਓ ਜੀ, ਇਹ ਮੈਂ ਆ ਗਈ ਸੀ ਕੜਾਹੀ ਕੋਲ। ਕੜਾਹੀ ਦੀ ਹਾਲਤ ਤਾਂ ਵਿਚਾਰੇ ਦੀ ਬਹੁਤ ਮੰਦੀ ਹੈ, ਤੇ ਚਲੋ ਇਹ ਤੇ ਹੁਣ ਥੋੜ੍ਹੀ ਜਿਹੀ ਮਿਹਨਤ ਲੱਗੂਗੀ।
ਬਹੁਤ ਭਾਰੀ ਹੈ ਤਾਂ ਇਹ ਤਾਂ ਹਿਲਾਏ ਤੇ ਵੀ ਨਹੀਂ ਹਿੱਲਦੀ। ਹੇ ਵਾਹਿਗੁਰੂ, ਭਲਾ ਕਰੀਂ, ਬਲ ਬਖਸ਼ੀਂ, ਹਿੰਮਤ ਬਖਸ਼ੀਂ, ਮੇਰੀ ਹਿੰਮਤ ਦੀ ਲੋੜ ਹੈ। ਵਾਹ, ਸਟੀਲ ਵੂਲ ਤੇ ਕਵਰ ਕਰ ਲਵਾਂ ਕਿਉਂਕਿ ਸਟੀਲ ਵੂਲ ਫਿਰ ਹੱਥਾਂ 'ਚ ਵੱਜਦਾ। ਤੇ ਹੱਡੀਆਂ ਦਾ ਹਾਲ ਹੈ। ਜੇ ਸਰੀਰ ਤੋਂ ਕੰਮ ਨਹੀਂ ਲਵਾਂਗੇ, ਸਹੂਲਤਾਂ 'ਚ ਪਲਾਂਗੇ, ਵਿਹਲੜ ਰਹਿਣਾ ਸਿੱਖਾਂਗੇ, ਤਾਂ ਬਈ ਸਰੀਰ ਨੂੰ ਵੀ ਜੰਗ ਲੱਗਦੀ ਆ, ਹਨਾ? ਤਾਂ ਬਣਨਾ ਹੀ ਨਹੀਂ ਕੰਮ ਆਪਣੇ ਆਪ ਤੋਂ। ਤਾਂ ਇਸ ਕਰਕੇ ਜੇ ਆਪਾਂ ਜੇ ਜੰਗ ਕੜਾਹੀ ਦੀ ਵੀ ਉਤਾਰ ਰਹੇ ਹਾਂ ਨਾ, ਇਹ ਤੋਂ ਆਪਣੀ ਸੋਚ ਤੋਂ ਜੰਗ ਉਤਰੂਗੀ ਤੇ ਆਪਣੇ ਸਰੀਰ ਚੋਂ। ਇਸ ਗੱਲ ਦੀ ਮੈਨੂੰ ਜ਼ਿਆਦਾ ਖੁਸ਼ੀ ਆ ਕਿਉਂਕਿ ਅੱਜ ਮੈਂ ਆਪਣੇ ਆਉਣ ਵਾਲੇ ਜਾਂ ਬੀਤੇ ਹੋਏ ਟਾਈਮਾਂ ਨੂੰ ਬਚਾਉਣ ਦੀ ਕੋਸ਼ਿਸ਼ 'ਚ ਲੱਗੀ ਹੋਈ ਆ, ਆਪਣੇ ਕਲਚਰ ਨੂੰ। ਤਾਂ ਕੱਲ੍ਹ ਨੂੰ ਮੇਰੇ ਬੱਚੇ ਵੀ ਮੇਰੇ ਤੋਂ ਇਹੀ ਗੱਲ ਸਿੱਖਣਗੇ ਕਿ ਹਾਂ, ਘਰ ਦੇ ਵਿੱਚ ਜੇ ਮੈਂ ਕੁਝ ਆਪਣੇ ਕਲਚਰ ਰਿਲੇਟਿਵ ਕਰ ਰਹੀ ਹਾਂ ਤਾਂ ਹੀ ਉਹ ਸਿੱਖਣਗੇ। ਜੇ ਮੈਂ ਹੀ ਚੁੱਲ੍ਹੇ ਔਰ ਪਾਥੀਆਂ ਔਰ ਕੜਾਹੀਆਂ ਖੋਇਆਂ ਤੋਂ ਭੱਜੂਗੀ ਤਾਂ ਮੇਰੇ ਬੱਚੇ ਵੀ ਕਿੱਥੋਂ ਸਿੱਖਣਗੇ? ਤਾਂ ਇਸ ਕਰਕੇ ਆਪਾਂ ਨਵੇਂ ਸਾਲ 'ਚ ਇੱਕ ਨਵਾਂ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ ਮੈਂ ਆਪਣੀ ਫੈਮਿਲੀ ਨਾਲ ਕਿ ਹਾਂ। ਲਓ ਜੀ, ਪੰਦਰਾਂ ਮਿੰਟ ਦੀ ਮਿਹਨਤ ਤੋਂ ਬਾਅਦ ਕੜਾਹੀ ਮੇਰੇ ਤੋਂ ਇੰਨੀ ਕੁ ਤਾਂ ਸਾਫ਼ ਹੋ ਗਈ ਹੈ ਨਾ। ਹੁਣ ਇਹਨੂੰ ਮੈਂ ਸੁੱਕਣਾ ਰੱਖ ਦਿੰਦੀ ਆ ਤੇ ਬਾਕੀ ਜਦੋਂ ਟਾਈਮ ਤੇ ਸੁਬਾਹ ਵਰਤਣਾ ਕੜਾਹੀ ਨੂੰ, ਉਸ ਟਾਈਮ ਹੋਰ ਮਾਂਜ ਲਵਾਂਗੇ। ਤੇ ਆਪਾਂ ਨੂੰ ਜੀ ਘਰ ਦੇ ਵਿੱਚ ਪਾਂਡੂ ਵੀ ਮਿਲ ਗਿਆ ਹੈ। ਤੌੜੀ ਨਾ ਥੋੜੀ ਜਿਹੀ ਤਿੜਕੀ ਹੋਈ ਆ, ਆਹ ਦੇਖੋ। ਤਾਂ ਪਾਂਡੂ ਅਗਰ ਲੀਕ ਹੋ ਰਿਹਾ ਤਾਂ ਟਾਪੇ ਦੇ ਵਿੱਚ ਪੈ ਜਾਊਗਾ। ਟਾਪਾ ਵੀ ਆਪਣੇ ਕੋਲ ਫਾਲਤੂ ਹੀ ਪਿਆ ਸੀ ਤੇ ਇਹਦੇ ਵਿੱਚ ਕੱਪੜਾ ਵਗੈਰਾ ਵੀ ਹੈਗਾ ਕਿਉਂਕਿ ਇੱਕ ਵਾਰ ਪਹਿਲਾਂ ਵੀ ਚੁੱਲ੍ਹੇ ਨੂੰ ਮਿੱਟੀ ਲਗਾਈ ਸੀ, ਥੋੜਾ ਟਾਈਮ ਹੋ ਗਿਆ। ਤੇ ਇਹ ਹੈਗੀ ਆ ਲਾਲ ਮਿੱਟੀ ਜਿਹੜੀ ਚੁੱਲ੍ਹੇ ਨੂੰ ਲੱਗਦੀ ਆ। ਇਹ ਚੀਜ਼ਾਂ ਵੀ ਜੀ ਖਾਸ ਲੱਭਣ ਦੀ ਮਿਲਦੀਆਂ ਨੇ ਅੱਜ ਕੱਲ੍ਹ। ਅੱਗੇ ਤਾਂ ਇਹਨਾਂ ਦੇ ਬਣੇ ਹੁੰਦੇ ਸੀ ਜਗ੍ਹਾ ਕਿ ਇੱਥੋਂ ਪਾਂਡੂ ਮਿਲ ਜੂਗਾ ਜਾਂ ਇੱਥੋਂ ਲਾਲ ਮਿੱਟੀ ਮਿਲ ਜੂਗੀ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਵੀ ਲੱਭੇ ਤੇ ਮਿਲਣਗੀਆਂ ਕਿਉਂਕਿ ਇਹ ਕੰਮ ਕਿਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘੱਟ ਚੁੱਕੇ ਨੇ। ਤੇ ਮੈਨੂੰ ਤੂੜੀ ਨਹੀਂ ਮਿਲੀ ਕਿਉਂਕਿ ਮਿੱਟੀ ਔਰ ਤੂੜੀ ਦੋਨੋਂ ਮਿਕਸ ਕਰਕੇ ਚੁੱਲ੍ਹੇ ਤੇ ਲੱਗਦੀ ਆ ਤੇ ਤੂੜੀ ਦੀ ਕਮੀ ਕਰਕੇ ਦੇਖਦੇ ਆ ਜੀ ਚੁੱਲ੍ਹੇ ਨੂੰ ਮੇਨ ਮੇਨ ਜਿੱਥੇ ਮਿੱਟੀ ਚੜੀ ਹੋਈ ਉੱਥੇ ਲਗਾ ਲਾਂਗੇ। ਫਿਲਹਾਲ ਦੇਖਦੇ ਆ ਕੋਈ ਹੱਲ ਕੱਢਦੀ ਆ। ਫਿਲਹਾਲ ਇਹ ਪਾਂਡੂ ਨੂੰ ਭਿਉਂ ਕੇ ਰੱਖ ਦੇਵਾਂ, ਪਾਂਡੂ ਭਿਉਂਇਆ ਜਾਊਗਾ ਫਿਰ ਬਾਅਦ ਵਿੱਚ ਇਹ ਫੇਰ ਦੇਵਾਂਗੇ। ਤੇ ਮਿੱਟੀ ਨੂੰ ਵੀ ਇਹਦੀਆਂ ਜਿਹੜੀਆਂ ਡਲੀਆਂ ਨੇ ਇਹਨਾਂ ਨੂੰ ਕੁੱਟ ਕੇ ਮਤਲਬ ਪੀਸ ਕੇ ਰੱਖ ਲਵਾਂ। ਲਓ ਜੀ, ਮਿੱਟੀ ਨੂੰ ਤਾਂ ਨਾ ਹਿਸਾਬ ਜਿਹੇ ਦਾ ਹੀ ਕੁੱਟੂਗੀ ਜਿੰਨੀ ਕੁ ਵਰਤਣੀ ਆ। ਇਹ ਦੇਖੋ, ਇਹ ਭੂਕਣਾ ਸਾਡੇ ਘਰ ਦਾ, ਲੋਹੇ ਦਾ ਭੂਕਣਾ।
ਮਿੱਟੀ ਨੂੰ ਬਰੀਕ ਬਰੀਕ ਕੁੱਟ ਲਓ, ਜਿਵੇਂ ਵੀ ਕੁੱਟਣੀ ਆ। ਵੈਸੇ ਵੀ ਇਹਨੇ ਗਿੱਲੇ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਸੈੱਟ ਹੋ ਹੀ ਜਾਣਾ ਮਿੱਟੀ ਨੇ। ਮਿੱਟੀ 'ਚ ਜ਼ਿਆਦਾ ਪਾਣੀ ਵੀ ਨਹੀਂ ਪਾ ਸਕਦੇ ਤੇ ਮਿੱਟੀ ਨੇ ਖੜਨਾ ਵੀ ਹੈ। ਜੇ ਪਤਲੀ ਕਰ ਲਈ ਮਿੱਟੀ, ਫਿਰ ਮਿੱਟੀ ਨੇ ਪਕੜ ਨਹੀਂ ਬਣਾਉਣੀ ਚੁੱਲ੍ਹੇ ਤੇ। ਵੈਸੇ ਤੂੜੀ ਦਾ ਕੰਮ ਇਹੀ ਹੁੰਦਾ ਕਿ ਪਕੜ ਬਣ ਜਾਵੇ, ਪਰ ਚਲੋ ਮਿੱਟੀ ਵੀ ਆਪਾਂ ਸੰਘਣੀ ਜਿਹੀ ਰੱਖ ਕੇ, ਥੋੜ੍ਹਾ ਹੀ ਪਾਣੀ ਪੈਂਦਾ ਵੈਸੇ ਮਿੱਟੀ 'ਚ। ਆਹ ਦੇਖੋ, ਥੋੜ੍ਹੇ ਪਾਣੀ ਨਾਲ ਕਿੰਨੀ ਵਧੀਆ ਮਿੱਟੀ ਤਿਆਰ ਹੋ ਗਈ। ਮਿੱਟੀ ਤਾਂ ਜੀ ਚੰਗੀ ਤਰ੍ਹਾਂ ਤਿਆਰ ਹੋ ਗਈ ਤੇ ਵੈਸੇ ਹੀ ਇਹ ਚੁਗਣੀ ਬਹੁਤ ਆ। ਦੇਖੋ ਹੱਥਾਂ ਨੂੰ ਕਿੰਨੀ ਚਿਪਕ ਰਹੀ ਆ, ਤਾਂ ਮੈਨੂੰ ਲੱਗਦਾ ਚੁੱਲ੍ਹੇ ਤੇ ਵੀ ਮਿਹਨਤ ਸਫਲ ਹੋ ਹੀ ਜਾਊਗੀ। ਲਓ ਜੀ, ਪਹਿਲਾਂ ਚੁੱਲ੍ਹਾ ਖਾਲੀ ਕਰ ਲਵਾਂ। ਨੀਚੋਂ ਤਾਂ ਕਾਫੀ ਜੰਮਿਆ ਹੋਇਆ ਨਹੀਂ ਉਤਰ ਰਿਹਾ, ਤੇ ਬਾਕੀ ਚੁੱਲ੍ਹੇ ਨੂੰ ਪਹਿਲਾਂ ਥੋੜ੍ਹਾ ਜਿਹਾ ਗਿੱਲਾ ਕਰ ਲਵਾਂ। ਵੈਸੇ ਮੈਂ ਢਾਂਦੀ ਨਹੀਂ ਚੁੱਲ੍ਹਾ, ਐਦਾਂ ਹੀ ਜਿੰਨੀ ਕੁ ਰਿਪੇਅਰ ਹੁੰਦੀ ਐਦਾਂ ਹੀ ਕਰਦੀ ਹਾਂ, ਕਿਉਂਕਿ ਜੇ ਮੈਂ ਢਾਉਣ ਲੱਗ ਗਈ ਮੇਰੇ ਕੋਲ ਮਿੱਟੀ ਮੁੱਟੀ ਦਾ ਸਾਧਨ ਘੱਟ ਹੈ। ਠੰਡ ਦੇ ਵਿੱਚ ਨਾ ਜਦ ਸੱਟ ਸੁੱਟ ਲੱਗੇ ਨਾ, ਬੜਾ ਔਖਾ ਲੱਗਦਾ। ਇਹ ਤਿੱਖਾ ਬਹੁਤ ਹੈ ਬਈ। ਚਲੋ ਕੋਈ ਗੱਲ ਨਹੀਂ, ਜਿਹੜਾ ਕੰਮ ਹੋਣਾ ਸੀ ਉਹਨੂੰ ਹੋ ਗਿਆ। ਚਲੋ ਵੈਸੇ ਸਾਰੀ ਮਿੱਟੀ ਦੇ ਵਿੱਚ ਨਾ, ਆਹ ਦੇਖੋ ਮਿੱਟੀ ਦੇ ਵਿੱਚ ਸਾਰੇ ਡਲੀਆਂ ਵਗੈਰਾ ਨਾ ਦੇਖੋ ਹੋ ਗਈਆਂ, ਆਪਣੇ ਆਪ ਮਿਕਸ ਹੋ ਗਈਆਂ। ਪੰਜ ਕੁ ਮਿੰਟ ਰੈਸਟ ਤੇ ਹੀ ਰਹੀ ਹੈ ਮਿੱਟੀ ਤੇ ਐਨ ਬਿਲਕੁਲ ਪਰਫੈਕਟ ਹੋ ਗਈ ਤਿਆਰ। ਚਲੋ ਤਿਆਰ ਕਰਕੇ ਦੇਖਦੇ ਆ ਕੀ ਬਣਦਾ ਭਾਈ। ਮੈਂ ਮਿੱਟੀ ਵਗੈਰਾ ਵੈਸੇ ਕਦੇ ਲਗਾਈ ਨਹੀਂ, ਸਿਰਫ ਦੇਖਿਆ ਆਪਣੀ ਮੰਮੀ ਨੂੰ ਮਿੱਟੀ ਲਗਾਉਂਦੇ ਹੋਏ। ਚਲੋ ਕੋਈ ਨਾ, ਕੁਛ ਤਾਂ ਕਾਮਯਾਬੀ ਮਿਲੂਗੀ ਮੈਨੂੰ। ਇਹ ਤਾਂ ਹੋ ਨਹੀਂ ਸਕਦਾ ਕਿ ਕਾਮਯਾਬੀ ਨਾ ਮਿਲੇ ਬਈ। ਇਹਨੂੰ ਹਟਾ ਦਿੰਨੀ ਆ, ਇਹਨੂੰ ਵੀ ਪਰਫੈਕਟ ਹੋ ਰਿਹਾ ਕੰਮ ਵੈਸੇ, ਵਾਹਿਗੁਰੂ ਮਿਹਰ ਕਰੇ। ਵੈਸੇ ਸਫਾਈ ਤਾਂ ਨਹੀਂ ਹੈਗੀ ਇੰਨੀ ਮੇਰੇ ਹੱਥ 'ਚ, ਪਰਫੈਕਟ ਹੀ ਲੱਗ ਰਹੀ ਆ। ਵੈਸੇ ਇੱਥੇ ਨਾ ਗੋਲ ਜਿਹੇ ਕੰਨ ਜਿਹੇ ਲਾਉਂਦੇ ਹੁੰਦੇ ਨੇ, ਉਹਦਾ ਵੈਸੇ ਜ਼ਰੂਰਤ ਨਹੀਂ ਹੈਗੀ ਮੈਨੂੰ, ਕਿਉਂਕਿ ਮੇਰੇ ਕੋਲ ਸਟੈਂਡ ਜਿਹਾ ਹੈਗਾ, ਉਹੀ ਚੁੱਲ੍ਹੇ 'ਤੇ ਰੱਖ ਲੈਣਾ, ਉਹਦੇ ਨਾਲ ਮੈਨੂੰ ਸਪੋਰਟ ਜਿਹੀ ਮਿਲ ਜੂਗੀ। ਵੈਸੇ ਕਲਾਕਾਰੀ ਤਾਂ ਪੁਰਾਣੀਆਂ ਬੀਬੀਆਂ ਕੋਲ ਬਹੁਤ ਸੀ। ਮੇਰੀ ਦਾਦੀ, ਮੇਰੀ ਮੰਮੀ ਇਹ ਕੰਮ ਤਾਂ ਕਰਦੇ ਰਹੇ ਨੇ। ਚਲੋ ਕੋਈ ਨਾ, ਜਿਸ ਦਿਨ ਪਿੰਡ ਗਈ ਸਿੱਖ ਕੇ ਆਉਂਗੀ ਚੁੱਲ੍ਹਾ ਲਿਪਣਾ। ਸਿੱਖਣ ਦੀ ਤਾਂ ਕੋਈ ਉਮਰ ਨਹੀਂ ਹੁੰਦੀ ਵੈਸੇ, ਬਸ ਬੰਦੇ 'ਚ ਦਿਲਚਸਪੀ ਹੋਣੀ ਚਾਹੀਦੀ ਆਪਣੇ ਕਲਚਰ ਨੂੰ ਸਾਂਭਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਸਾਂਭਣ ਦੀ। ਲਓ ਜੀ, ਇੰਨਾ ਕੁ ਪਰਫੈਕਟ ਲੱਗਦਾ ਮੈਨੂੰ ਤਾਂ ਵੈਸੇ, ਆਪਣੇ ਮੂੰਹੋਂ ਆਪਦੀ ਉਹ ਤਾਰੀਫ। ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਇਹੀ ਖੁਸ਼ੀ ਬਹੁਤ ਹੈ, ਕੋਸ਼ਿਸ਼ ਤਾਂ ਕੀਤੀ ਹਰਦੀਪ ਨੇ, ਕੋਸ਼ਿਸ਼ ਤਾਂ ਕੀਤੀ, ਹੋਰ ਕੋਈ ਨਹੀਂ।
ਆਹ ਲਓ ਜੀ, ਚੁੱਲ੍ਹੇ ਨੂੰ ਮਿੱਟੀ ਲੱਗ ਗਈ। ਜਿੰਨੀ ਕੁ ਮੇਰੇ ਕੋਲ ਮਿੱਟੀ ਸੀ ਆਪਾਂ ਸਾਰ ਲਿਆ, ਤੇ ਬਾਕੀ ਮਿੱਟੀ ਫੇਰ ਦੇਖਾਂਗੇ ਜਦੋਂ ਮੇਰੇ ਕੋਲ ਉਹਦਾ ਤੂੜੀ ਦਾ ਹੀਲਾ ਹੋ ਜਾਊਗਾ। ਬਾਕੀ ਮਿੱਟੀ ਹੁਣ ਸੁੱਕ ਜਾਊਗੀ ਤੇ ਉਸ ਤੋਂ ਬਾਅਦ ਮਿਲਦੇ ਆਂ। ਵੈਸੇ ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਂ ਚੁੱਲ੍ਹੇ ਨੂੰ ਮਿੱਟੀ ਆਪਣੀ ਮਿਹਨਤ ਤੇ ਲਗਾਤੀ।